ਕਹਿੰਦੇ ਉਹ ਲੁਧਿਆਣੇ ਦਾ ਚੋਬਰ ਆ ਗਿਆ, ਪਰਾਲੀ ਚੱਕਣ ਸੱਦਿਆ ਮੈਚ ਦੇ ਬਹਾਨੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਾਲੀ ਚੱਕ ਮਹਿਕਮਾ।
ਸਾਈਆਂ ਦਿਓ ਪਰਾਲੀ ਦੀਆਂ ਜੇ ਕਿਸੇ ਨੇ ਦੇਣੀ ਹੋਈ ਤਾਂ।
ਹਾਂ, ਕਬੱਡੀ ਵਾਲੀ ਤਾਂ ਆਉਂਦੀ ਨਹੀਂ, ਪੂਲੇ ਚੱਕਣੇ ਵਾਲੀ ਦੱਸ ਦਿਓ।
ਪਰਾਲੀ ਆ ਗਈ।
ਨੱਠ ਨੱਠ ਲੈ, ਟਰਾਲੀ ਅੱਧੀ ਲਾ ਦਿੱਤੀ, ਅੱਧੀ ਨਾ ਜਾਵੇ। ਇਹ ਹੈ ਕਹਿੰਦੇ ਕਾਮਯਾਬ ਚੋਬਰ। ਕੈਂਚੀ ਮਾਰਦੇ ਪੂਲੇ ਦੇ।
ਪਰਾਲੀ ਲੈ ਕੇ ਜਾਂਦੇ ਨੇ।
ਚਾਚਾ, ਪਰਾਲੀ ਨੂੰ ਕੀ ਕਰਾਉਣੀ ਆਉਂਦੀ ਹੈ? ਕਹਿੰਦੇ ਬੱਸ ਕਰਾਉਣੀ ਆਉਂਦੀ ਹੈ। ਪਰਾਲੀ ਨੇ ਬੱਸ ਕਰਾਈ ਹੈ। ਕਹਿੰਦੇ ਉਹ ਲੁਧਿਆਣੇ ਦਾ ਚੋਬਰ ਆ ਗਿਆ, ਪਰਾਲੀ ਚੱਕਣ ਸੱਦਿਆ ਮੈਚ ਦੇ ਬਹਾਨੇ ਨਾਲ।
ਆ ਜਾ ਵੀ ਛੇਤੀ,
ਛੇਤੀ ਆ, ਛੇਤੀ, ਪਰਾਲੀ ਚੱਕਣੀ।
ਟਾਈਟੀ ਟੂਟੀ ਪਾ ਕੇ ਆ ਜਾ ਆਪਣੀ ਛੇਤੀ।
ਟਾਈਟੀ ਰਮਾਲੀ ਰਮਾਲੀ ਲਾ ਕੇ ਆਈ।
ਟੇਪਾ ਲਾ ਕੇ ਆ ਜਾ ਸ਼ੀਸ਼ੇ ਦੀ।
ਛੇਤੀ ਆ ਛੇਤੀ।
ਪਟਾ ਕੱਟਿਆ ਤੇਰੇ ਲਈ, ਆ ਜਾ।
ਪਟਾ ਪਹਿਲੇ ਕੱਟਿਆ ਪਿਆ। ਸਾਡੀ ਟੀਮ ਦਾ ਲਾਲਾ ਪਲੇਅਰ ਵੀ ਲੱਗਾ ਆ।
ਲਾ ਲਾ ਪਲੇਅਰ ਬਾਹਮਣ।
ਲਾਲਾ ਲਾਲਾ ਲਾਲੇ ਹੁੰਦੇ ਤਾਂ ਜੀ। ਸਾਰੇ ਲਾਇਓ ਅੱਜ ਕਹਿੰਦੇ ਚਾਹੀਦਾ।
ਪਾਣੀ।
ਹਾਏ ਰੱਬਾ, ਉਹ ਚਾਚਾ ਤੂੰ ਫੋਨ ਗਵਾ ਜਾਣਾ ਮੇਰਾ। ਕਹਿੰਦੇ ਬੱਸ ਹੋ ਗਈ,
ਕਹਿੰਦੇ ਕੀ ਹੋ ਗਿਆ? ਕਰਾਉਣੀ ਆਉਂਦੀ ਆ।
ਬੱਸ ਕਰਾਉਣੀ ਹੁੰਦੀ ਆ। ਹਾਏ, ਪਰਾਲੀ ਉਹ ਪਰਾਲੀ ਹੋ ਗਿਆ ਕੰਮ।
ਪੰਦਰਾਂ ਪੰਜ ਮਾਮਾ, ਟਾਈਮ ਪੱਚੀ ਤੋਂ ਪੱਚੀ, ਪੱਚੀ ਪੰਜ ਪੱਚੀ ਦਾ ਚੱਲਦਾ ਹੁਣ।